ਠੁੱਡਾ ਨਹੀਂ ਮਾਰਦਾ ਉਸ ਐਮਪੀਸ਼ਿਪ ਤੇ ਜਿਹੜੀ ਮੈਨੂੰ ਆਪਣੇ ਲੋਕਾਂ ਦੇ ਹੱਕ ਦੇ ਵਿੱਚ ਬੋਲਣ ਤੋਂ ਰੋਕਦੀ ਹੋਵੇ।
ਵੈਲ ਡਨ।
ਫਿਰ ਆਹੀ ਕੁਛ ਕਰ ਰਹੇ ਹੋ ਨਾ ਕਿਸਾਨਾਂ ਨਾਲ।
Please, please don't interrupt, please.
ਤਾਂ ਹੀ ਤੁਹਾਡੇ ਜੁੱਤੀਆਂ ਪੈ ਰਹੀਆਂ, ਤਾਂ ਹੀ ਆਹੀ ਕੁਛ ਕਿਸਾਨਾਂ ਨਾਲ ਕਰ ਰਹੇ ਹੋ।
ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਇਲੈਕਸ਼ਨ ਹੁਣ ਲਾਗੇ ਆ ਗਏ ਹੈ ਤੇ CM ਭਗਵੰਤ ਮਾਨ ਸਾਹਿਬ ਨੂੰ ਕਿਸਾਨਾਂ ਦੀ ਯਾਦ ਆ ਗਈ ਹੈ। ਕਿਸਾਨਾਂ ਵਾਸਤੇ ਉਹ ਲੋਕ ਸਭਾ ਦੇ ਵਿੱਚ ਕੁਝ ਗੱਲਬਾਤ ਕਰ ਰਹੇ ਹੈ। ਕੀ ਗੱਲਬਾਤ ਕਰ ਰਹੇ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਠੁੱਡਾ ਨਹੀਂ ਮਾਰਦਾ ਉਸ ਐਮਪੀਸ਼ਿਪ ਤੇ ਜਿਹੜੀ ਮੈਨੂੰ ਆਪਣੇ ਲੋਕਾਂ ਦੇ ਹੱਕ ਦੇ ਵਿੱਚ ਬੋਲਣ ਤੋਂ ਰੋਕਦੀ ਹੋਵੇ।
ਵੈਲ ਡਨ।
ਫਿਰ ਆਹੀ ਕੁਛ ਕਰ ਰਹੇ ਹੋ ਨਾ ਕਿਸਾਨਾਂ ਨਾਲ।
Please, please don't interrupt, please.
ਤਾਂ ਹੀ ਤੁਹਾਡੇ ਜੁੱਤੀਆਂ ਪੈ ਰਹੀਆਂ, ਤਾਂ ਹੀ ਆਹੀ ਕੁਛ ਕਿਸਾਨਾਂ ਨਾਲ ਕਰ ਰਹੇ ਹੋ। ਉਹਨਾਂ ਦੀ ਗੱਲ ਸੁਣਦੇ ਨਹੀਂ, ਤਾਂ ਹੀ ਤੁਹਾਡੇ ਨਾਲ ਇਹ ਹੋ ਰਿਹਾ ਨਾ। ਫਿਰ ਖਾਓ ਜੁੱਤੀਆਂ, ਫਿਰ ਮੈਂ ਨਹੀਂ ਬਚਾਉਂਦਾ ਤੁਹਾਨੂੰ, ਖਾਓ।
पंजाब के दो एमपीज ने, एक ने पहले ने कहा कि मैं मेंबरशिप को लात मारता हूं, एक तो वो बोल के चले गए। दूसरे आए, वो कहते हैं कानून में लिखा है कि मंडी बंद होगी। हम केवल इतना जानना चाहते हैं कि देश को गुमराह कौन कर रहा है।
ਤੂੰ ਵੀ ਜਲੰਧਰ ਦਾ ਏ, ਜਲੰਧਰ ਦੇ ਨਾਲ ਤੂੰ ਪੰਜਾਬ ਨਾਲ ਗਦਾਰੀ ਕਰ ਰਹੇ ਹੋ, ਪੰਜਾਬ ਨਾਲ ਗਦਾਰੀ ਕਰ ਰਹੇ ਹੋ। ਤੂੰ ਕਾਹਦੇ ਲਈ ਤੈਨੂੰ ਮੀਟਿੰਗ 'ਚ ਬਿਠਾਉਂਦਾ ਕੋਈ ਕਿਸਾਨਾਂ ਦੀ ਮੀਟਿੰਗ? ਤੂੰ ਮੱਲੋ ਮੱਲੀ ਯਾਰ, ਤੈਨੂੰ ਕੋਈ ਪੁੱਛਦਾ?
ਹੱਦ ਹੈ, ਸ਼ਰਮ ਨਾਂ ਦੀ ਚੀਜ਼ ਹੈ ਕੋਈ। ਚਰਚਾ ਤਾਂ ਕਰ ਚੁੱਕੇ ਆ, ਵਾਪਸ ਕਿਉਂ ਨਹੀਂ ਲੈਂਦੇ? ਇਹ ਮੁੱਦਾ ਹੁਣ ਕੱਲੇ ਪੰਜਾਬ ਦਾ ਨਹੀਂ, ਇਹ ਮੁੱਦਾ ਕੱਲੇ ਹਰਿਆਣੇ ਦਾ ਨਹੀਂ, ਇਹ ਜਨ ਅੰਦੋਲਨ ਬਣ ਚੁੱਕਿਆ ਹੈ।
ਬਿਲਕੁਲ। ਹਾਂਜੀ।
ਪਹਿਲਾਂ ਪਹਿਲਾਂ ਕਿਹਾ ਗਿਆ ਕਿ ਪੰਜਾਬ ਦਾ ਮੁੱਦਾ ਹੈ, सिर्फ पंजाब का मामला है, इससे क्या लेना देना, पूरे देश को कोई दिक्कत नहीं है। ਸਪੀਕਰ ਸਾਹਿਬ, ਗੁਰੂ ਤੇਗ ਬਹਾਦਰ ਦੇ ਵਾਰਸਾਂ ਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ ਤੇ ਸਰ ਚਾਂਦਨੀ ਚੌਂਕ 'ਚ ਕੁਝ ਭਟਕਾਏ ਹੋਏ, ਕੁਝ ਰਸਤੇ ਤੋਂ ਭਟਕਾਏ ਹੋਏ ਜਾਂ ਰਸਤੇ ਦਿਖਾਏ ਹੋਏ ਕੁਝ ਮੁੰਡੇ ਆ ਗਏ ਉਦੋਂ ਚਾਂਦਨੀ ਚੌਂਕ 'ਚ, ਲਾਲ ਕਿਲੇ 'ਚ, ਉਹਨਾਂ ਤੇ ਪਰਚੇ ਦਰਜ ਹੋ ਰਹੇ ਨੇ। ਹੱਦ ਹੈ, ਸ਼ਰਮ ਨਾਂ ਦੀ ਚੀਜ਼ ਹੈ ਕੋਈ। ਕਿਸਾਨਾਂ ਦੇ ਮਾਮਲੇ ਤੇ ਇਹ ਬਿੱਲ ਵਾਪਸ ਲਓ ਤੇ ਚਰਚਾ ਕਰੋ। ਉਹ ਕਹਿੰਦੇ, ਸਰਕਾਰ ਕਹਿੰਦੀ ਚਰਚਾ ਕਰੋ। ਚਰਚਾ ਤਾਂ ਸਰ 11 11 ਰਾਉਂਡ ਹੋ ਗਏ, ਚਰਚਾ ਤਾਂ ਕਰ ਚੁੱਕੇ ਆ, ਵਾਪਸ ਕਿਉਂ ਨਹੀਂ ਲੈਂਦੇ? ਮੈਂ ਕਹਿੰਦਾ ਸੀ ਤੇ ਮੈਨੂੰ ਕਹਿੰਦੇ ਤੈਨੂੰ ਸਸਪੈਂਡ ਕਰ ਦਾਂਗੇ, ਤੇਰੀ ਐਮਪੀਸ਼ਿਪ ਚਲੀ ਜਾਊ। ਕਰੋ ਸਸਪੈਂਡ ਮੈਨੂੰ, ਚਲੋ ਕਰੋ ਮੈਨੂੰ, ਮੇਰੀ ਐਮਪੀਸ਼ਿਪ ਚਲੀ ਜਾਵੇ, ਮੈਂ ਠੁੱਡਾ ਨਹੀਂ ਮਾਰਦਾ ਉਸ ਐਮਪੀਸ਼ਿਪ ਤੇ ਜਿਹੜੀ ਮੈਨੂੰ ਆਪਣੇ ਲੋਕਾਂ ਦੇ ਹੱਕ ਦੇ ਵਿੱਚ ਬੋਲਣ ਤੋਂ ਰੋਕਦੀ ਹੋਵੇ। ਕਿ ਕੱਕਰੀ ਰਾਤ ਸਿਆਲ ਦੀ, ਧਰਤੀ ਸੁੰਨਮਸਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ, ਖਲਕਤ ਸੁੱਤੀ ਅੰਦਰੀ ਨਿੱਘੀਆਂ ਬੁੱਕਲਾਂ ਤਾਣ, ਜੇ ਮੂੰਹ ਕੱਢੀਏ ਬੁੱਕਲੋਂ ਪਾਲਾ ਆਵੇ ਖਾਣ। ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਕਰਦਾ ਭਗਤ ਜਨ ਖੂਹੇ ਉੱਤੇ ਇਸ਼ਨਾਨ, ਜਾਂ ਕੋਈ ਕਿਸਮਤ ਦਾ ਬਲੀ ਜਾਗ ਰਿਹਾ ਕਿਸਾਨ। ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ, ਤੇ ਤੁਸੀਂ ਉਹਨੂੰ ਠੰਡ ਤੋਂ ਡਰਾਉਂਦੇ ਹੋ ਜਿਹਦੇ ਹੱਥ ਪੈਰ ਨੀਲੇ ਹੁੰਦੇ ਨੇ ਠੰਡ ਦੇ ਵਿੱਚ। ਤੁਸੀਂ कमल के फूल वाले कील ठोक रहे हैं और कील ठोकने वाले फूल उगा रहे हैं। हद है यार। यहाँ मेरे ख्याल में इस हाउस में जेपी आंदोलन से बहुत से फिर वो परजीवी हो गए सारे। हद है। तो अगर वो परजीवी हैं तो बीजेपी वालों मेरी बात सुन लो, तुम रक्त जीवी हो, रक्त जीवी हो तुम। हद हद, हैरानी की हद है।
ਇਸ ਲੋਕ ਸਭਾ ਤੇ ਰਾਜ ਸਭਾ 'ਚ ਟੋਟਲ ਜਿਨ੍ਹਾਂ ਨੇ ਆਪਣਾ ਕਿੱਤਾ, ਜਿਨ੍ਹਾਂ ਨੇ ਆਪਣਾ ਕੰਮ, ਜਿਨ੍ਹਾਂ ਨੇ ਆਪਣੀ ਮਿਹਨਤ ਫਾਰਮਿੰਗ ਲਿਖੀ ਆ, ਕਿਸਾਨ ਲਿਖੀ ਆ, ਉਹਦੀ ਗਿਣਤੀ ਜੇ ਮੈਂ ਦੇਖਾਂ ਤਾਂ 203 ਮੈਂਬਰ ਪਾਰਲੀਮੈਂਟ ਨੇ ਲੋਕ ਸਭਾ 'ਚ ਜਿਨ੍ਹਾਂ ਨੇ ਆਪਣੇ ਆਪ ਨੂੰ ਕਿਸਾਨ ਲਿਖਿਆ, 203। ਤੇ ਉਹਦੇ ਵਿੱਚ ਜਿਹੜੇ ਬੀਜੇਪੀ ਦੇ ਇਕੱਲੇ ਐਮਪੀ ਨੇ ਜਿਨ੍ਹਾਂ ਨੇ ਕਿਸਾਨ ਲਿਖਿਆ, ਅਨੁਰਾਗ ਜੀ ਤੁਸੀਂ ਵੀ ਉਹਨਾਂ ਚੋਂ ਆ।
पंजाब के दो एमपीज ने, एक ने पहले ने कहा कि मैं मेंबरशिप को लात मारता हूं, एक तो वो बोल के चले गए। दूसरे आए, वो कहते हैं कानून में लिखा है कि मंडी बंद होगी। हम केवल इतना जानना चाहते हैं कि देश को गुमराह कौन कर रहा है, ये देश को बताएं और सदन को बताएं कि कहां पर लिखा है कि मंडी बंद होगी, आज बताकर जाएं।
ਯਾਰ ਤੁਸੀਂ ਸੁਣ ਤਾਂ ਲਓ, ਫਿਰ ਆਹੀ ਕੁਛ ਕਰ ਰਹੇ ਹੋ ਨਾ ਕਿਸਾਨਾਂ ਨਾਲ।
Please, please, don't interrupt, please.
ਤਾਂ ਹੀ ਤੁਹਾਡੇ ਜੁੱਤੀਆਂ ਪੈ ਰਹੀਆਂ, ਤਾਂ ਹੀ ਆਹੀ ਕੁਛ ਕਿਸਾਨਾਂ ਨਾਲ ਕਰ ਰਹੇ ਹੋ, ਉਹਨਾਂ ਦੀ ਗੱਲ ਸੁਣਦੇ ਨਹੀਂ, ਤਾਂ ਹੀ ਤੁਹਾਡੇ ਨਾਲ ਇਹ ਹੋ ਰਿਹਾ ਨਾ। ਫਿਰ ਖਾਓ ਜੁੱਤੀਆਂ, ਫਿਰ ਮੈਂ ਨਹੀਂ ਬਚਾਉਂਦਾ ਤੁਹਾਨੂੰ, ਖਾਓ।
पंजाब के सांसद यहां पर खड़ा होकर जो पंजाब के किसानों को गुमराह करके गए यहां पर पहले, आज फिर देश को गुमराह करने का काम कर रहे हैं सर।
ਯਾਰ ਤੈਨੂੰ ਤਾਂ ਮੀਟਿੰਗ ਵੀ ਨਹੀਂ ਸੱਦਦਾ ਕੋਈ, ਤੈਨੂੰ ਕੋਈ ਮੀਟਿੰਗ ਸੱਦਦਾ? ਇਹਨੂੰ ਮੀਟਿੰਗ 'ਚ ਕੋਈ ਸੱਦਦਾ ਨਹੀਂ, ਇਹ ਵਿਚਾਰਾ ਸਟੇਟ ਮਿਨਿਸਟਰ ਹੈ, ਇਹਦੇ ਕੋਲ ਕੋਈ
ये अभी तक नहीं बता पाए कि कहां कानून में लिखा है कि मंडी बंद होगी। सर, इनको अपनी चिंता है, अपनी राजनीति की चिंता है, ये किसान के कंधे पर बंदूक रख के चला रहे हैं सर।
ਹੈ ਨਹੀਂ, ਇਹਦੀ ਕੋਈ ਤਾਕਤ ਹੈ ਨਹੀਂ।
कानून में कहीं नहीं लिखा, किसान कानून में, कि कहीं पर मंडी बंद होगी सर।
ਤੂੰ ਵੀ ਜਲੰਧਰ ਦਾ ਏ, ਜਲੰਧਰ ਦੇ ਨਾਲ ਤੂੰ ਪੰਜਾਬ ਨਾਲ ਗਦਾਰੀ ਕਰ ਰਿਹਾ, ਪੰਜਾਬ ਨਾਲ ਗਦਾਰੀ ਕਰ ਰਿਹਾ। ਤੂੰ ਕਾਹਦੇ ਲਈ ਤੈਨੂੰ ਮੀਟਿੰਗ 'ਚ ਬਿਠਾਉਂਦਾ ਕੋਈ ਕਿਸਾਨਾਂ ਦੀ meeting?
Bittu, Bittu, Bittu,
ਤੂੰ ਪਵੱਲੋਂ ਮੱਲੀ ਯਾਰ, ਤੈਨੂੰ ਕੋਈ ਪੁੱਛਦਾ
Bittu ji,
ਨਹੀਂ? ਤੂੰ ਮੀਟਿੰਗ 'ਚ ਬਹਿਣਾ ਯਾਰ, ਤੇਰਾ ਕੋਈ ਫਾਇਦਾ ਹੀ ਨਹੀਂ। ਹੁਣ ਤੂੰ ਮੇਰੇ ਤੋਂ ਕਹਾ ਕੇ ਹਟਿਆ ਨਾ, CM ਤੈਨੂੰ ਉੱਥੇ ਨਹੀਂ ਬਣਾਇਆ ਤੇਰੇ ਫਾਦਰ ਨੂੰ, ਇੱਥੇ ਤੈਨੂੰ ਮੀਟਿੰਗ 'ਚ ਨਹੀਂ ਬਹਿਣ ਦਿੰਦਾ ਕੋਈ।
see, see,
ਹੁਣ ਤੂੰ ਫਿਰ ਚੁੱਪ ਕਰ ਜਾ, ਹੋਰ ਮਾਰੀ ਕਰੂੰਗਾ ਨਹੀਂ।
ਵੀਰੋ ਦੇਖੋ, CM ਭਗਵੰਤ ਮਾਨ ਸਾਹਿਬ ਕਹਿ ਰਹੇ ਹੈ ਕਿ ਜਿਹੜਾ ਕਿਸਾਨਾਂ ਦਾ ਬਿੱਲ ਹੈ ਉੱਤੇ ਅਮਲ ਕਿਉਂ ਨਹੀਂ ਹੋ ਰਿਹਾ। ਲੋਕ ਸਭਾ ਦੇ ਵਿੱਚ ਬਹਿ ਕੇ ਉਹ ਇਹ ਗੱਲਬਾਤ ਕਰਨ ਰਹੇ ਹੈ ਤੇ ਲੇਕਿਨ ਇਹ ਬੜੀ ਗੱਲ ਹੈ, ਬੜਾ ਮੈਂ ਤੇ ਬੜਾ ਵੈਸੇ ਮੈਂ ਹੈਰਾਨ ਹੋਇਆ ਕਿ ਭਗਵੰਤ ਮਾਨ ਇਹ ਗੱਲ ਕਰਨ ਡਿਆ ਕਿਸਾਨਾਂ ਦੇ ਹੱਕ ਦੀ, ਜਿਹਨੇ ਕਿ ਦੇਖੋ ਆਪਣੇ ਬੰਦੀ ਸਿੰਘਾਂ ਵਾਸਤੇ ਕੋਈ ਕੰਮ ਨਹੀਂ ਕੀਤਾ, ਜਿਹਨੇ ਕਿ ਆਪਣੇ ਦੌਰੇ ਹਕੂਮਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਟਿੱਪਣੀਆਂ ਹੁੰਦੀਆਂ ਰਹੀਆਂ, ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣਾਇਆ, ਕੋਈ ਇਹੋ ਜਿਹਾ ਸਖਤ ਕਾਨੂੰਨ ਬਣਾ ਦੇ ਕਿ ਕੋਈ ਬੰਦਾ ਟਿੱਪਣੀ ਕਰਨ ਦੀ ਜੁਰਅਤ ਹੀ ਨਾ ਕਰੇ। ਬਸ ਆਪਣੀ ਗੌਰਮੈਂਟ ਨੂੰ ਲੈ ਕੇ ਚੱਲਦਾ ਰਿਹਾ। ਬਲਕਿ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਬੜਾ ਵਿਵਾਦ ਚੱਲਿਆ ਕਿ ਜਿਹੜਾ ਭਾਨਾ ਸਿੱਧੂ ਸੀ, ਭਾਨੇ ਸਿੱਧੂ ਦੇ ਨਾਲ ਕੀ ਹਾਲ ਕੀਤਾ ਗਿਆ, ਕਿਸ ਤਰ੍ਹਾਂ ਉਹਨੂੰ ਤਾਕਤ ਦੇ ਵਿੱਚ ਨਾਲ ਦਬਾਇਆ ਗਿਆ, ਉਹਨੂੰ ਕਿਸ ਤਰ੍ਹਾਂ ਲਪੇਟਿਆ ਗਿਆ। ਇਹ ਤੇ ਫਿਰ ਜਿਹੜੀਆਂ ਸੰਗਤਾਂ ਸੀ ਉਹਦੇ ਨਾਲ ਇਕੱਠੀਆਂ ਹੋਈਆਂ ਤੇ ਫਿਰ CM ਭਗਵੰਤ ਮਾਨ ਨੂੰ ਮਜਬੂਰਨ ਭਾਨੇ ਸਿੱਧੂ ਨੂੰ ਛੱਡਣਾ ਪਿਆ। ਹੁਣ ਜਦੋਂ ਵੋਟ ਲਾਗੇ ਆ ਗਏ ਹੈ ਤੇ ਹੁਣ CM ਭਗਵੰਤ ਮਾਨ ਨੂੰ ਕਿਸਾਨ ਯਾਦ ਆ ਗਏ ਹੈ। ਆਪਣੇ 5 ਸਾਲਾਂ 'ਚ ਉਹਨੂੰ ਕਿਸਾਨਾਂ ਦੀ ਕੋਈ ਯਾਦ ਨਹੀਂ ਆਈ ਕਿ ਕਿਸਾਨਾਂ ਦੀ ਵੀ ਮੈਂ ਕੋਈ ਗੱਲਬਾਤ ਕਰਨੀ ਹੈ, ਕਿਸਾਨਾਂ ਨੂੰ ਵੀ ਮੈਂ ਕੋਈ ਰਿਲੀਫ ਦੇਣਾ ਵਾ। ਉਦੋਂ ਭਗਵੰਤ ਮਾਨ ਸਾਹਿਬ ਆਪਣਾ ਕੁਰਸੀ ਤੇ ਲੱਗੇ ਰਹੇ ਹੈ ਤੇ ਹੁਣ ਪੰਜਾਬ ਗੱਲ ਕਰਨ ਡਏ ਆ ਕਿਸਾਨਾਂ ਦੀ। ਮੈਨੂੰ ਤੇ ਵੀਰੋ ਲੱਗਦਾ ਵੈ ਕਿ ਭਗਵੰਤ ਮਾਨ ਅਸਲ ਦੇ ਵਿੱਚ ਇਲੈਕਸ਼ਨ ਦੇ ਵੋਟ ਲੈਣ ਵਾਸਤੇ ਇਹ ਸਾਰੇ ਸਟੰਟ ਕਰਨ ਡਿਆ, ਸਾਰੀਆਂ ਗੱਲਬਾਤਾਂ ਕਰਨ ਡਿਆ, ਕਿਉਂਕਿ ਅਗਰ ਭਗਵੰਤ ਮਾਨ ਨੂੰ ਕਿਸਾਨਾਂ ਦੀ ਪਹਿਲੇ ਤੋਂ ਫਿਕਰ ਹੁੰਦੀ ਤੇ ਉਹ ਪਹਿਲੇ ਹੀ ਇਹ ਗੱਲ ਕਰਦਾ, ਇਹ ਤੇ ਜ਼ੋਰ ਦਿੰਦਾ ਤਾਂ ਕਿ ਉਹ ਜਿਹੜੀ ਨੌਬਤ ਹੈ ਇੱਥੋਂ ਤੱਕ ਆਉਣ ਨਹੀਂ ਦਿੰਦਾ। ਕਿਸਾਨਾਂ ਦਾ ਅੰਦੋਲਨ ਜਿਹੜਾ ਵਾ ਉਹ ਕਦੀ ਹੁੰਦਾ ਹੀ ਨਾ। ਕਿਸਾਨ ਦੇਖੋ ਵੀਰੋ ਆਪਣੇ ਘਰ ਬਾਰ ਛੱਡ ਕੇ, ਆਪਣੇ ਖੇਤ, ਕੰਮ, ਜਾਨਵਰ, ਪਸ਼ੂ ਛੱਡ ਕੇ ਉਹ ਏਡੀ ਦੂਰ ਆਏ ਹੈ, ਉਹਨਾਂ ਦਾ ਕਿੰਨਾ ਨੁਕਸਾਨ ਪਿੱਛੇ ਹੋਣ ਡਿਆ। ਅੱਗੋਂ ਪ੍ਰਸ਼ਾਸਨ ਜਿਹੜਾ ਵਾ ਉਹਨਾਂ ਤੇ ਲਾਠੀਆਂ, ਆਂਸੂ ਗੈਸ ਤੇ ਪਤਾ ਨਹੀਂ ਰਬੜ ਦੀਆਂ ਗੋਲੀਆਂ ਕੀ ਕੁਛ ਬਰਸਾ ਰਿਹਾ ਵਾ। ਉਹ ਜ਼ਖਮੀ ਹੋ ਰਹੇ ਹੈ, ਅੱਖਾਂ ਉਹਨਾਂ ਦੀਆਂ ਖਰਾਬ ਹੋ ਰਹੀਆਂ ਵਾ, ਫਿਰ ਉਹਨਾਂ ਦੇ ਟਰੈਕਟਰ ਖਰਾਬ ਹੋ ਰਹੇ ਹੈ। ਉਹ ਸਾਰਾ ਕੁਝ ਬਰਦਾਸ਼ਤ ਕਰਨ ਡਏ। ਕਿਉਂ ਕਰਨ ਡਏ ਆ? ਕਿਉਂਕਿ ਉਹਨਾਂ ਨਾਲ ਜ਼ਿਆਦਤੀ ਹੋਣ ਡਈ ਹੈ, ਕਿਉਂਕਿ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਗਏ ਸੀ ਵਾਅਦੇ ਪੂਰੇ ਨਹੀਂ ਹੋਣ ਡਏ, ਕਿਸਾਨਾਂ ਨੂੰ ਨੁਕਰੇ ਲਾਇਆ ਜਾ ਰਿਹਾ ਹੈ। ਤੇ ਵੀਰੋ ਫਿਰ ਮਜਬੂਰਨ ਜਿਹੜੇ ਕਿਸਾਨ ਹੈ ਉਹ ਸਾਰਾ ਕੁਝ ਕਰਨ ਡਏ ਹੈ। ਜਿਹੜੀ ਮੋਦੀ ਸਰਕਾਰ ਹੈ ਉਹਨੂੰ ਚਾਹੀਦਾ ਵਾ ਕਿ ਜਿਹੜੀ ਕਿਸਾਨਾਂ ਨਾਲ ਵਾਅਦੇ ਕੀਤੇ ਗਏ ਹੈ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਕਿਸਾਨ ਉਹ ਅੰਨਦਾਤਾ ਵਾ ਜਿਹੜੇ ਕਿ ਪੂਰੇ ਇੰਡੀਆ ਨੂੰ ਖੁਰਾਕ ਦਿੰਦੇ ਆ, ਫਲ ਦਿੰਦੇ ਆ, ਸਬਜ਼ੀਆਂ ਦਿੰਦੇ ਆ, ਪੂਰੇ ਇੰਡੀਆ ਨੂੰ ਪਾਲਦੇ ਆ। ਤੇ ਪਾਲਣ ਵਾਲੇ ਜਿਹੜਾ ਵਾ ਉਹਦੇ ਨਾਲ ਇੰਝ ਦਾ ਸਲੂਕ ਨਹੀਂ ਕਰਨਾ ਚਾਹੀਦਾ। ਵੀਰੋ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।